ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਕਬੀਰ ਸਾਹਿਬ ਦੇ ਜੀਵਨ ਦੇ ਉੱਤੇ ਪੰਛੀ ਝਾਤ ਪਾ ਰਹੇ ਹਾਂ, ਉਹਨਾਂ ਦੀ ਗੁਰਬਾਣੀ ਦੇ ਅਨੁਸਾਰ ਹੀ, ਉਹਨਾਂ ਦੇ ਆਪਣੇ ਵਿਚਾਰਾਂ ਅਨੁਸਾਰ ਉਹਨਾਂ ਦਾ ਜੀਵਨ ਜਿਹੜਾ ਆ ਉਹ ਸਾਂਝਾ ਕਰ ਰਹੇ ਹਾਂ। ਉਸੇ ਲੜੀ ਦੇ ਅਨੁਸਾਰ ਜਦੋਂ ਬ੍ਰਾਹਮਣਾਂ ਨੇ, ਹਿੰਦੂ ਮੱਤ ਦੇ ਠੇਕੇਦਾਰਾਂ ਨੇ ਔਰ ਇਸਲਾਮ ਧਰਮ ਦੇ ਜੋ ਕਾਜੀ ਮੁੱਲੇ ਸਨ, ਉਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਕਬੀਰ ਸਾਹਿਬ ਜੀਆਂ ਨੂੰ। ਔਰ ਕਬੀਰ ਸਾਹਿਬ ਨੇ ਬੜੇ ਕ੍ਰਾਂਤੀਕਾਰੀ ਜਿਹੜੇ ਸੀਗੇ ਆਪਣੇ ਵਿਚਾਰ ਉਹਨਾਂ ਦੇ ਪਰਥਾਏ ਦਿੱਤੇ ਕਿ ਸੁਨਤ ਕੀਏ ਸਖਤ ਸਨੇਹ ਕਰ ਸੁਨਤ ਕਰੀਏ, ਮੈਂ ਨਾ ਬਤਾਊਗਾ ਭਾਈ, ਜੌਰੇ ਖੁਦਾਏ ਮੁਝੇ ਤੁਰਕ ਕਰੇਗਾ, ਆਪਣੀ ਹੀ ਕੱਟ ਜਾਈ। ਜਾਂ ਬ੍ਰਾਹਮਣਾਂ ਨੂੰ ਆਖਣ ਲੱਗੇ ਵੀ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਤੇ ਤਿਲ ਮਿਲਾ ਕੇ ਰਹਿ ਜਾਂਦੇ ਸਨ ਕਬੀਰ ਸਾਹਿਬ ਜੀਆਂ ਦੇ ਬਚਨਾਂ ਨੂੰ ਸੁਣ ਕੇ। ਤੇ ਕਬੀਰ ਸਾਹਿਬ ਨੇ ਸਰਬ ਸਾਂਝੇ ਉਪਦੇਸ਼ ਕੀਤੇ, ਉਹਨਾਂ ਦੋਨਾਂ ਨੂੰ ਭੁੱਲੇ ਹੋਏ ਦੱਸਿਆ। ਆਖਣ ਲੱਗੇ, ਅੱਲਾ ਏਕ ਮਸੀਤ ਬਸਤੈ, ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ, ਦੂਹ ਮੈਂ ਤਤ ਨਾ ਹੇਰਾ। ਆਖਣ ਲੱਗੇ, ਇਸਲਾਮ ਧਰਮ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਜਿਹੜਾ ਅੱਲਾ ਆ ਉਹ ਮੱਕੇ ਮਦੀਨੇ ਦੇ ਵਿੱਚ ਹੀ ਰਹਿੰਦਾ, ਇੱਕੋ ਮਸਜਿਦ ਵਿੱਚ ਵਾ ਜਿੱਥੇ ਹੱਜ ਕਰਨ ਜਾਂਦੇ ਆ। ਤੇ ਹਿੰਦੂ ਧਰਮ ਦੇ ਅਨੁਸਾਰ ਮੰਨਿਆ ਜਾਂਦਾ ਵੀ ਜਿਹੜਾ ਪਰਮਾਤਮਾ ਆ ਉਹ ਮੂਰਤੀ ਦੇ ਵਿੱਚ ਬਿਰਾਜਮਾਨ ਆ, ਭਾਵ ਉਹ ਜਗਨਨਾਥ ਦੀ ਪੁਰੀ ਦੇ ਵਿੱਚ ਦੱਖਣ ਦੱਖਣ ਦੇਸ਼ ਦੇ ਵਿੱਚ ਹੈਗਾ, ਦੱਖਣ ਪਾਸੇ। ਕਬੀਰ ਸਾਹਿਬ ਕਹਿੰਦੇ, ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ। ਆਖਣ ਲੱਗੇ, ਹਿੰਦੂ ਮਤ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਵੀ ਜਿਹੜਾ ਪਰਮਾਤਮਾ ਆ ਉਹ ਦੱਖਣ ਦੇਸ਼ ਵਿੱਚ, ਭਾਵ ਕਿ ਜਗਨਨਾਥਪੁਰੀ ਵਿੱਚ, ਤਦੇ ਚੜ੍ਹਦੇ ਸੂਰਜ ਨੂੰ ਚੜ੍ਹਦੇ ਪਾਸੇ ਨੂੰ ਜਲ ਦਿੱਤਾ ਜਾਂਦਾ, ਤਦੇ ਚੜ੍ਹਦੇ ਪਾਸੇ ਨੂੰ ਨਮਸਕਾਰ ਕੀਤੀ ਜਾਂਦੀ ਆ ਜਿਹੜੇ ਹਿੰਦੂ ਧਰਮ ਮਤ ਵੱਲੋਂ, ਕਿਉਂਕਿ ਉਹ ਸਮਝਦੇ ਨੇ ਵੀ ਪਰਮਾਤਮਾ ਚੜ੍ਹਦੇ ਪਾਸੇ, ਜਿੱਧਰੋਂ ਸੂਰਜ ਚੜ੍ਹਦਾ ਚੜ੍ਹਦੇ ਪਾਸੇ ਆ। ਤੇ ਹਿੰਦੂ ਜਿਹੜੇ ਮੁ- ਮੁਸਲਮਾਨ ਨੇ ਪ- ਪੱਛਮ ਅੱਲਾ ਮੁਕਾਮਾ, ਉਹ ਕਹਿੰਦੇ ਅੱਲਾ ਦਾ ਮੁਕਾਮ ਆ ਜਿਹੜਾ, ਅੱਲਾ ਦਾ ਟਿਕਾਣਾ ਆ, ਉਹ ਪੱਛਮ ਦੇ ਵਿੱਚ ਆ। ਤਦੇ ਉਹ ਪੱਛਮ ਵੱਲ ਦੇ ਪਾਸੇ ਨੂੰ ਸ- ਸਜਦਾ ਕਰਦੇ ਆ, ਨਮਾਜ਼ ਉਧਰ ਨੂੰ ਕਰਕੇ ਪੜ੍ਹਦੇ ਜਿੱਧਰ ਮੱਕਾ ਮਦੀਨਾ ਆ। ਤਾਂ ਕਬੀਰ ਸਾਹਿਬ ਕਹਿੰਦੇ, ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ। ਦਿਲ ਅਸਲ ਤੇ ਗੱਲ ਅਸਲ ਗੱਲ ਤਾਂ ਇਹ ਆ ਕਿ ਦਿਲ ਮੈਂ ਖੋਜ, ਦਿਲਾ ਦਿਲ ਖੋਜੋ, ਇਹੀ ਠੌਰ ਮੁਕਾਮਾ। ਉਹ ਭਾਈ, ਨਾ ਤਾਂ ਪਰਮਾਤਮਾ ਇਕੱਲੇ ਦੱਖਣ ਦੇ ਦੱਖਣ ਦਿਸ਼ਾ ਵਿੱਚ ਵਾ ਤੇ ਨਾ ਹੀ ਇਕੱਲੀ ਪੱਛਮ ਦਿਸ਼ਾ ਵਿੱਚ ਵਾ, ਉਹ ਤਾਂ ਤੁਹਾਡੇ ਦਿਲ ਦੇ ਅੰਦਰ, ਹਰ ਜੀਵ ਮਾਤਰ ਦੇ ਦਿਲ ਦੇ ਅੰਦਰ ਪਰਮਾਤਮਾ ਹਿਰਦੇ ਵਿੱਚ ਵਸਦਾ ਆ। ਉਹਦਾ ਤਾਂ ਵਾਸਾ ਤੁਹਾਡੇ ਅੰਦਰ ਹੈ, ਉਹਦੇ ਵਾਸ ਕਰਕੇ ਹੀ ਤਾਂ ਤੁਸੀਂ ਚੱਲ ਰਹੇ ਹੋ। ਆ ਜਿੰਨੀ ਚੇਤਨਤਾ ਆ ਨਾ, ਜੋ ਸਾਡੀ ਚੱਲ ਚੱਲ ਵਾ, ਜੋ ਤਬਦੀਲੀ ਆ ਰਹੀ ਆ, ਇਹ ਸਭ ਕੁਝ ਜੋ ਹੈ ਉਹ ਪਰਮਾਤਮਾ ਦੇ, ਉਸ ਅੱਲਾ ਦੇ ਸਾਡੇ ਅੰਦਰ ਵਸਣ ਕਰਕੇ ਹੀ ਹੈ। ਜਿੱਲੇ ਉਹ ਪਰਮਾਤਮਾ ਅੱਲਾ ਸਾਡੇ ਅੰਦਰੋਂ ਚਲਿਆ ਜਾਂਦਾ ਤਾਂ ਫਿਰ ਉਹ ਸਰੀਰ ਮਿੱਟੀ ਹੋ ਜਾਂਦਾ, ਡਿੱਗ ਪੈਂਦਾ, ਚੇਤਨਤਾ ਖਤਮ ਹੋ ਜਾਂਦੀ, ਚੇਤਨਾ ਜਿਹੜੀ ਆ। ਤੇ ਕਬੀਰ ਸਾਹਿਬ ਕਹਿੰਦੇ, ਭਾਈ ਅੱਲਾਹ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ, ਦੋਹੋਂ ਮੈਂ ਤਤ ਨਾ ਹੇਰਾ। ਆਖਣ ਲੱਗੇ, ਹਿੰਦੂ ਮੁਸਲਮਾਨ ਸਮਝਦੇ ਆ ਵੀ ਅੱਲਾ ਜਿਹੜਾ ਉਹ ਮ- ਪੱਛਮ ਵਿੱਚ ਵਸਦਾ ਆ, ਇੱਕੋ ਮਸਜਿਦ ਵਿੱਚ ਆ। ਤਾਂ ਕਹਿੰਦੇ ਜੇ ਇੱਕੋ ਮਸਜਿਦ ਵਿੱਚ ਤਾਂ ਬਾਕੀ ਦੀ ਸਾਰੀ ਦੁਨੀਆ, ਸਾਰਾ ਮੁਲਕ ਆ ਜਿਹੜਾ, ਉਹ ਕਿਹਦੇ ਆਸਰੇ ਟਿਕਿਆ ਹੋਇਆ ਫਿਰ? ਜੇ ਪਰਮਾ ਜੇ ਅੱਲਾ ਇੱਕੋ ਮਸਜਿਦ ਵਿੱਚ ਰਹਿੰਦਾ ਆ ਤਾਂ ਮੱਕੇ ਮਦੀਨੇ ਦੇ ਵਿੱਚ ਹੀ, ਫਿਰ ਅਵਲ ਮੁਲਕ ਕਿਸ ਕੇਰਾ, ਫਿਰ ਬਾਕੀ ਦਾ ਮੁਲਕ ਕਿਹਦੇ ਕਿਹਦੇ ਆਸਰੇ ਤੇ ਟਿਕਿਆ ਹੋਇਆ? ਤੇ ਹਿੰਦੂ ਮੂਰਤ ਨਾਮ ਨਿਵਾਸੀ ਦੋਹ ਮੈਂ ਤਤ ਨਾ ਹੇਰਾ। ਹਿੰਦੂ ਮਤ ਦੇ ਵਿੱਚ ਇਹ ਸਮਝਿਆ ਜਾਂਦਾ ਵੀ ਪਰਮਾਤਮਾ ਜਿਹੜਾ ਉਹ ਜਗਨਨਾਥ ਵਿੱਚ ਜਿਹੜੀ ਮੂਰਤੀ ਆ ਜਗਨਨਾਥ ਮੰਦਿਰ ਦੇ ਵਿੱਚ, ਉੱਥੇ ਉੱਥੇ ਪਰਮਾਤਮਾ ਟਿਕਿਆ ਹੋਇਆ, ਉਹਦੇ ਵਿੱਚ ਸਮਾਇਆ ਹੋਇਆ, ਉਹਦੇ ਵਿੱਚ ਹੀ ਪਰਮਾਤਮਾ ਆ। ਤੇ ਆਖਣ ਲੱਗੇ ਦੋਹੋਂ ਮੈਂ ਤਤ ਨਾ ਹੇਰਾ। ਭਾਈ ਸੱਚ ਦੀ ਗੱਲ ਤਾਂ ਇਹ ਆ, ਕਬੀਰ ਸਾਹਿਬ ਕਹਿੰਦੇ ਵੀ ਹਿੰਦੂ ਔਰ ਮੁਸਲਮਾਨ ਦੋਨਾਂ ਨੇ ਹੀ ਅਸਲ ਦੇ ਵਿੱਚ ਪਰਮਾਤਮਾ ਦਾ ਭੇਦ ਨਹੀਂ ਜਾਣਿਆ, ਅਸਲ ਵਿੱਚ ਪਰਮਾਤਮਾ ਦਾ ਭੇਦ ਨਹੀਂ ਜਾਣਿਆ। ਆਖਣ ਲੱਗੇ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ। ਉਹ ਭਾਈ ਪਰਮਾਤਮਾ ਨੂੰ ਜੇ ਲੱਭਣਾ ਤਾਂ ਆਪਣੇ ਅੰਦਰੋਂ ਲੱਭੋ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੇ ਸੰਗ ਸਮਾਈ। ਪੁਹਪ ਮਤ ਜੈਸੇ ਬਾਸ ਬਸਤ ਹੈ, ਮੂਕਰ ਮੈਂ ਜੈਸੇ ਛਾਈ, ਤੈਸੇ ਹੀ ਹਰ ਵਸੇ ਨਿਰੰਤਰ ਘਟ ਹੀ ਖੋਜੋ ਭਾਈ। ਉਹ ਭਾਈ ਆਪਣੇ ਹਿਰਦੇ ਵਿੱਚ ਲੱਭੋ। ਜੰਗ ਫਰੀਦ ਸਾਹਿਬ ਇਸੇ ਗੱਲ ਨੂੰ ਕਹਿੰਦੇ, ਜੰਗਲ ਜੰਗਲ ਕਿਆ ਭਵੈ ਬਣ ਕੰਡਾ ਮੋੜੈ, ਵਸੀ ਰੱਬ ਹਿਆਲੀਆ। ਹਿਆਲੀਆ ਮਤਲਬ ਹਿਰਦੇ ਵਿੱਚ, ਵਸੀ ਰੱਬ ਹਿਆਲੀਆ ਜੰਗਲ ਕਿਆ ਢੂੰਡੇ। ਉਹ ਭਾਈ ਬਾਹਰ ਜੰਗਲਾਂ ਵਿੱਚ ਕੀ ਲੱਭਦਾ ਫਿਰਦਾ, ਪਰਮਾਤਮਾ ਤਾਂ ਤੇਰੇ ਅੰਦਰ ਹੈ। ਤੂੰ ਦੱਖਣ ਵਿੱਚ ਕੀ ਲੱਭਦਾ ਫਿਰਦਾ ਜਾਂ ਪੱਛਮ ਵਿੱਚ ਕਿੱਥੇ ਲੱਭਦਾ ਫਿਰਦਾ ਪਰਮਾਤਮਾ ਨੂੰ? ਪਰਮਾਤਮਾ ਤਾਂ ਤੇਰੇ ਅੰਦਰ ਹੈ। ਦਿਲ ਮੈਂ ਖੋਜ ਦਿਲੇ ਦਿਲ ਖੋਜੋ ਇਹੀ ਠੌਰ ਮੁਕਾਮਾ। ਸੋ ਕਬੀਰ ਸਾਹਿਬ ਜੀਆਂ ਨੇ ਸਰਬ ਸਾਂਝਾ ਉਪਦੇਸ਼ ਦੇ ਕੇ ਅਸਲ ਦੇ ਵਿੱਚ ਗੱਲ ਸਮਝਾਈ ਆ ਸਾਰੀ ਲੋਕਾਈ ਨੂੰ। ਸੋ ਸਤਿਗੁਰ ਕਿਰਪਾ ਕਰਨ, ਅਸੀਂ ਆਉਣ ਵਾਲੇ ਆ ਹੋਰ ਵੀਡੀਓ ਵਿੱਚ ਮੈਂ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਆ ਕਰੋ।